ਗੁਰੂ ਨਾਨਕ ਦੇਵ ਜੀ ਦੀ ਜੈਨ ਮੁਨੀਆਂ ਨਾਲ ਗੱਲਬਾਤ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਦੂਸਰੀ ਉਦਾਸੀ ਦੌਰਾਨ ਭਾਈ ਮਰਦਾਨਾ ਜੀ ਨਾਲ ਯਾਤਰਾ ਕਰਦੇ ਹੋਏ ਇੱਕ ਵਾਰ ਬੀਕਾਨੇਰ, ਰਾਜਸਥਾਨ ਪਹੁੰਚੇ। ਉੱਥੇ ਕੁਝ ਜੈਨ ਮੁਨੀ ਰਹਿੰਦੇ ਸਨ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਵੇਖਿਆ ਕਿ ਉਹ ਆਪਣੇ ਮੂੰਹ ਉੱਤੇ ਕੱਪੜਾ ਬੰਨ੍ਹ ਕੇ ਰੱਖਦੇ ਹਨ। ਗੁਰੂ ਜੀ ਨੇ ਉਹਨਾਂ ਨੂੰ ਪੁੱਛਿਆ, ਤੁਸੀਂ ਆਪਣੇ ਮੂੰਹ ਉੱਤੇ ਕੱਪੜਾ ਕਿਉਂ ਰੱਖਦੇ ਹੋ? ਜੈਨ ਮੁਨੀਆਂ ਨੇ ਉੱਤਰ ਦਿੱਤਾ, ਅਸੀਂ ਹਵਾ ਵਿੱਚ ਮੌਜੂਦ ਬਹੁਤ ਛੋਟੇ-ਛੋਟੇ ਜੀਵਾਂ ਨੂੰ ਮਾਰਨ ਤੋਂ ਬਚਾਉਣ ਲਈ ਆਪਣੇ ਮੂੰਹ ਉੱਤੇ ਕੱਪੜਾ ਰੱਖਦੇ ਹਾਂ, ਤਾਂ ਜੋ ਉਹ ਸਾਡੀ ਸਾਹ ਲੈਣ ਦੀ ਪ੍ਰਕਿਰਿਆ ਦੌਰਾਨ ਅੰਦਰ ਨਾ ਚਲੇ ਜਾਣ। ਇਸ ਹਵਾ ਵਿੱਚ ਨਾ ਦਿਖਣ ਵਾਲੇ ਅਣਗਿਣਤ ਛੋਟੇ ਜੀਵ ਹੁੰਦੇ ਹਨ। ਇਹ ਕੱਪੜਾ ਮੂੰਹ ਉੱਤੇ ਪਹਿਨ ਕੇ ਅਸੀਂ ਜੀਵ ਦੀ ਹਿੰਸਾ ਹੋਣ ਤੋਂ ਬਚਾਉਂਦੇ ਹਾਂ। ਗੁਰੂ ਜੀ ਨੇ ਉਹਨਾਂ ਨੂੰ ਫੇਰ ਪੁੱਛਿਆ, ਤੁਸੀਂ ਹਮੇਸ਼ਾ ਆਪਣੇ ਨਾਲ ਇੱਕ ਝਾੜੂ ਵੀ ਰੱਖਦੇ ਹੋ, ਇਹ ਕਿਸ ਲਈ ਹੈ? ਉਹਨਾਂ ਨੇ ਉੱਤਰ ਦਿੱਤਾ, ਅਸੀਂ ਰਾਹ 'ਚ ਆਉਣ ਵਾਲੇ ਛੋਟੇ ਜੀਵਾਂ ਨੂੰ ਹਟਾਉਣ ਲਈ ਝਾੜੂ ਵਰਤਦੇ ਹਾਂ, ਤਾਂ ਜੋ ਸਾਡੇ ਪੈਰਾਂ ਹੇਠਾਂ ਆ ਕੇ ਉਹ ਮਰ ਨਾ ਜਾਣ। ਇਸ ਤੋਂ ਬਾਅਦ ਗੁਰੂ ਜੀ ਨੇ ਇੱਕ ਹੋਰ ਪ੍ਰਸ਼ਨ ਕੀਤਾ, ਤੁਸੀਂ ਆਪਣੇ ਵਾਲ ਕੱਟਦੇ ਨਹੀਂ, ਪਰ ਹੱਥਾਂ ਨਾਲ ਖਿੱਚ ਕੇ ਕਿਉਂ ਹਟਾਉਂਦੇ ਹੋ? ਉਹਨਾਂ ਨੇ ਕਿਹਾ, ਕਿਉਂਕਿ ਸਾਨੂੰ ਵਿਸ਼ਵਾਸ ਹੈ ਕਿ ਵਾਲਾਂ ਵਿੱਚ ਵੀ ਜੀਵਨ ਹੁੰਦਾ ਹੈ। ਜੇ ਅਸੀਂ ਉਹਨਾਂ ਨੂੰ ਕੱਟਾਂਗੇ ਤਾਂ ਉਹ ਨਾਸ਼ ਹੋ ਜਾਣਗੇ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਪੁੱਛਿਆ, ਤੁਸੀਂ ਪੂਰੀ ਉਮਰ ਨਹਾਉਂਦੇ ਨਹੀਂ ਹੋ, ਇਹ ਕਿਉਂ? ਉਹਨਾਂ ਨੇ ਉੱਤਰ ਦਿੱਤਾ, ਕਿਉਂਕਿ ਪਾਣੀ ਵਿੱਚ ਅਣਗਿਣਤ ਜੀਵ ਹੁੰਦੇ ਹਨ। ਜੇ ਅਸੀਂ ਨਹਾਵਾਂਗੇ ਤਾਂ ਉਹ ਮਰ ਜਾਣਗੇ। ਅਸੀਂ ਉਹਨਾਂ ਦੀ ਹਿੰਸਾ ਨਹੀਂ ਕਰਨੀ ਚਾਹੁੰਦੇ। ਗੁਰੂ ਜੀ ਨੇ ਪੁੱਛਿਆ ਕਿ ਤੁਸੀਂ ਮੂਤਰ ਵੀ ਜ਼ਮੀਨ ਤੇ ਨਹੀਂ ਕਰਦੇ, ਆਪਣੇ ਸਰੀਰ ਉੱਪਰ ਹੀ ਕਰਦੇ ਹੋ। ਆਪਣੇ ਸਰੀਰ ਨੂੰ ਕਿਉਂ ਤਕਲੀਫ ਦਿੰਦੇ ਹੋ? ਉਹਨਾਂ ਨੇ ਕਿਹਾ। ਇਸ ਵੀਡੀਓ ਦਾ ਅਗਲਾ ਹਿੱਸਾ ਵੇਖਣ ਲਈ ਇਸ ਲਿੰਕ ਤੇ ਕਲਿੱਕ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ।